ਨਾਈਆਂ ਦਾ Brand Ambassador ਕੌਣ ਆ?
ਮੈਨੂੰ ਨਹੀਂ ਪਤਾ ਉਹਦਾ ਕੌਣ ਆ।
ਕਾਹਤੇ ਨਹੀਂ ਪਤਾ? ਹਾਂ, ਜਿਹੜੀ ਮਰਜ਼ੀ ਨਾਈ ਦੁਕਾਨ ਤੇ Babbu Maan ਦੀ ਫੋਟੋ ਮਿਲੂਗੀ ਤੁਹਾਨੂੰ, ਜਿਹੜੀ ਮਰਜ਼ੀ ਦੁਕਾਨ ਤੇ ਚਲੇ ਜਾਇਓ, ਬੋਲੋ ਉਹਦੇ ਅਗੇਂਸਟ।
ਹੂੰ
ਤੁਸੀਂ ਵੀ ਤਾਂ ਗੁਰੂ ਦੇ ਸਿੰਘ ਹੈ, ਤੁਹਾਨੂੰ ਬੋਲੋ, ਚਲੋ ਬੋਲੋ, ਚਲੋ ਬੋਲੋ।
ਕਿਉਂ ਨਹੀਂ ਬੋਲ ਸਕਦੇ, ਇਹ ਚ ਕਿਹੜੀ ਗੱਲ ਆ? ਮੈਂ ਡਰਦਾ ਥੋੜੀ Babbu Maan ਕੋਲੋਂ। ਕੀ ਗਲਤ ਕੀਤਾ ਦੱਸੋ?
ਡਰਦੇ ਆ ਤੁਸੀਂ, ਬੋਲੋ। ਪੀਰਾਂ ਵਾਲੇ ਦੇ ਘੁੰਗਰੂ ਵਾਲਿਆਂ ਦਾ ਕੌਣ ਆ?
ਉਹਨਾਂ ਦਾ ਇੱਕ ਇੱਕ ਤਾਂ ਇੱਥੇ ਬਾਬਾ ਬੈਠਾ ਪਰ ਬਾਕਰਪੁਰ, ਉਹ ਵੀ ਤੁਹਾਡਾ ਸੁਰਿੰਦਰ ਸਾਈਂ, ਸੁਰਿੰਦਰ ਸਾਈਂ, ਮੈਂ ਸਿੱਧਾ ਕਹਿਣਾ,
ਕਿਹੜਾ ਨਾਮ ਦੱਸੋ, ਕਾ ਕਿਆ ਨਾਮ ਆ? ਉਹ ਕਿਆ ਮੁਸਲਮਾਨ ਬਣਿਆ ਨਾ ਉਹ? ਸਿੱਖਾਂ ਦਾ ਮੁੰਡਾ, ਸਿੱਖਾਂ ਦਾ ਮੁੰਡਾ।
ਮੈਨੂੰ ਨਹੀਂ ਪਤਾ ਬਣਿਆ ਜਾਂ ਨਹੀਂ। ਨਹੀਂ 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 ਮੁਸਲਮ ਹੂੰ ਹੂੰ
ਤੂੰ ਪਨਾ ਨਾ ਬਚਾ ਯਾਰ, ਪਨਾ ਨਾ ਬਚਾਓ, ਸਿੱਖਾਂ ਦਾ ਬੱਚਾ ਨਾ ਉਹ। ਸਾਈਂ ਕਿਉਂ ਲਾਇਆ ਨਾਲ? ਇਹਦਾ ਮੈਂ ਮੁਸਲਮਾਨ ਬਣ ਗਿਆ।
ਬਣ ਗਿਆ ਹੋਊਗਾ ਬਿਲਕੁਲ। ਅੱਛਾ, ਮਹਿਰੋਂ ਨੇ।
ਇਹਨਾਂ ਸਾਰਿਆਂ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਗੁਰਦਾਸ ਮਾਨ ਨੇ ਸਭ ਤੋਂ ਵੱਧ ਜਿਹੜੀਆਂ ਕਬਰਾਂ ਬਣਵਾਈਆਂ ਨੇ, ਸਭ ਤੋਂ ਵੱਧ ਘੁੰਗਰੂ ਪਲਾਸਟਿਕ ਦੇ ਕੜੇ ਪੈ ਗਏ ਨੇ ਪੰਜਾਬ ਦੇ ਵਿੱਚ, ਉਦੋਂ ਚੁੱਪ ਨੇ ਇਹ।
ਹੂੰ ਹੂੰ
ਕ੍ਰਿਸਚਨ ਬਣ ਗਏ ਪੰਜਾਬ ਦੇ ਲੋਕ, ਕਈ ਕਈ ਲੱਖ ਬੰਦਾ ਇਹਨਾਂ ਦੀਆਂ ਬਦੌਲਤ।
ਹੂੰ
ਕੱਟੜ ਪੰਥ ਨੇ ਮਾਰ ਲਿਆ ਸਾਡਾ। ਤੁਸੀਂ ਪ੍ਰਚਾਰ ਕਰ ਲਓ, ਪ੍ਰੇਮ ਵੰਡੋ, ਪ੍ਰੇਮ ਵੰਡੋ।
ਹੂੰ
ਗੁਰਮਤਿ ਕੀ ਕਹਿੰਦੀ ਆ? ਸਾਂਝ ਘਰੀਜੈ ਗੁਣਾ ਕੇਰੀ।
ਗੁਣਾ
ਗੁਣਾਂ ਦੀ ਸਾਂਝ ਕੌਣ? ਛਾੜ ਅਵਗੁਣ ਚੱਲੀਏ। ਆਪਾਂ ਔਗਣ ਛੱਡ ਦੋ, ਕਿਸੇ ਦੇ ਔਗਣ ਕਿਉਂ ਦੇਖਣੇ ਆ? ਕੌਣ ਕੀ ਕਰਦਾ ਕੀ ਨਹੀਂ ਕਰਦਾ, ਆਪਾਂ ਨੇ ਕੀ ਲੈਣਾ?
ਹੂੰ ਹੂੰ
ਚੰਗੇ ਦੇ ਨਾਲ ਖੜੋ, ਕਮਜ਼ੋਰ ਦੇ ਨਾਲ ਖੜੋ, ਬਸ।
ਹੂੰ
ਗਊ ਤੇ ਗਰੀਬ ਦੀ ਰੱਖਿਆ ਕਰਨਾ ਸਿੱਖ ਦਾ ਕਰਮ ਹੈ, ਧਰਮ ਹੈ।
ਹੂੰ
ਮੈਂ ਆਪਣੇ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦਾ, ਮੈਨੂੰ ਮਹਿਰੋਂ ਵਰਗਿਆਂ ਦੇ ਕੋਈ ਲੋੜ ਨਹੀਂ।
ਹੂੰ ਉਹ ਕਮਲ ਕੌਰ ਭਾਬੀ ਦੇ ਰੀਲਾਂ ਵੇਖੀਆਂ ਤੁਸੀਂ? ਆਈ ਕੋਈ ਸਾਹਮਣੇ?
ਦੇਖਿਆ ਨਹੀਂ ਹੈਗੀਆਂ, ਸਿਰਫ ਬਾਇਓ ਦੇਖਿਆ, ਪਰ ਦੇਖੇ ਤੇ ਕਿੰਨੇ ਫਾਲੋਅਰਸ ਨੇ।
ਹੂੰ ਨਹੀਂ ਕੋਈ ਆ ਗਈ ਹੋਣੀ ਹੈ, ਕਿਉਂਕਿ ਹੁਣ ਜਦੋਂ ਤੁਸੀਂ ਆਪ ਹੀ ਕਿਹਾ, ਜਦੋਂ ਸੋਚਦਾ ਬੰਦਾ ਇਹ ਇਹ ਏਆਈ ਡਿਟੈਕਟ ਕਰਦੇ ਨੇ, ਜਦੋਂ ਦੇਖਦਾ ਬੰਦਾ ਆ ਜਾਂਦੀ ਆ।
ਨਹੀਂ ਆਈ ਹੋਣੀ, ਮੈਂ ਨਹੀਂ ਦੇਖਿਆ, ਮੈਂ ਦਈਆਂ ਨਹੀਂ, ਨਹੀਂ ਆਈ, ਨਹੀਂ ਆਈਆਂ, ਨਹੀਂ ਦੇਖਿਆ, ਨਹੀਂ ਦੇਖੀਆਂ।
ਦੇਖਿਆ ਕਿ ਉਹ ਕਿਵੇਂ ਦਾ ਕੰਟੈਂਟ ਕਰਦੀ ਸੀ?
ਹੋਰ ਬਹੁਤ ਕੁਛ ਆ ਦੇਖਣ ਨੂੰ, ਚੰਗੀਆਂ ਚੀਜ਼ਾਂ ਦੇਖ ਲਓ।
ਹੂੰ।